ਮੰਗਣੀ ਤੋਂ ਵਿਆਹ ਤੱਕ ਇੱਕ ਹਾਸਿਆਂ ਭਰੀ ਸੱਚੀ ਕਹਾਣੀ, ਜਿੱਥੇ ਦਿਲ ਦੇ ਸੁਪਨੇ ਤੇ ਪਰਿਵਾਰਕ ਰਿਵਾਜ ਟਕਰਾਏ। ਜਦੋਂ ਵਿਆਹ ਦੇ ਰਿਵਾਜ ਬਣ ਗਏ ਮੁਸੀਬਤ। ਮੰਗਣੀ ਤਾਂ ਹੋ ਗਈ, ਪਰ ਅਸਲੀ ਕਹਾਣੀ ਹੁਣ ਸ਼ੁਰੂ ਹੁੰਦੀ ਹੈ। ਮੰਗਣੀ ਜਿਹੜੀ ਸੀਗੀ, ਇਹਦਾ ਵਰਤਾਂਤ ਸੁਣੋ। ਗੱਲ ਲਗਭਗ ਉੱਨੀ ਸੌ ਚੌਂਹਠ ਦੀ ਹੈ, ਜਦੋਂ ਮੇਰਾ ਮੰਗਣਾ ਹੋ ਗਿਆ। Ajmer Singh Aulakh ਦੀ ਕਹਾਣੀ ਮੈਂ ਤੁਹਾਨੂੰ ਸੁਣਾ ਰਹੀ ਹਾਂ। ਉੱਨੀ ਸੌ ਚੌਂਹਠ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਪੰਜਾਬੀ ਦੀ ਐਮ ਏ ਦੀ ਪੜ੍ਹਾਈ ਕਰਨ ਵੇਲੇ ਮੈਨੂੰ ਪਿੰਡੋਂ ਮੇਰੀ ਮਾਂ ਦੀ ਚਿੱਠੀ ਆਈ। ਚਿੱਠੀ ਦਾ ਸਾਰ ਇਹ ਸੀ ਕਿ ਤੈਨੂੰ ਇੱਕ ਕੁੜੀ ਦੇ ਬਾਪ ਨੇ ਵੇਖਣ ਆਉਣਾ, ਇਸ ਲਈ ਤੂੰ ਫਲਾਣੇ ਦਿਨ ਆ ਜੀਂ। ਭਾਵੇਂ ਉਦੋਂ ਸੀਗਾ ਵੀ ਜਵਾਨੀ ਦਾ ਮੇਰਾ ਟਾਈਮ ਸੀਗਾ ਅਤੇ ਮੇਰੇ 'ਤੇ ਜਿਹੜੇ ਹੈਗੇ ਹੈ ਆਦਰ ਸਵਾਦ ਦਾ ਭੂਤ ਸਵਾਰ ਸੀਗਾ। ਉਸ ਭੂਤ ਨੇ ਮੇਰੇ ਕੋਲੋਂ ਹੋਰ ਹੀ ਕਮਲ ਕਰਵਾ ਤਾ। ਪਿੰਡ ਜਾਣ ਲਈ ਮੈਂ ਹਾਂ ਤਾਂ ਕਰ ਦਿੱਤੀ ਹੈਂ, ਮਾਂ ਨੂੰ ਚਿੱਠੀ ਰਾਹੀਂ ਉਸ ਦੀ ਚਿੱਠੀ ਦਾ ਜਵਾਬ ਵੀ ਦੇ ਦਿੱਤਾ। ਮਾਣਯੋਗ ਬੇਜੀ, ਤੁਸੀਂ ਕੁੜੀ ਦੇ ਬਾਪ ਨੂੰ ਕਹੋ ਕਿ ਉਹ ਮੈਨੂੰ ਵੇਖਣ ਤੋਂ ਪਹਿਲਾਂ ਸਾਡਾ ਕੱਚਾ ਘਰ ਦੇਖ ਲੈਣ, ਜ਼ਮੀਨ ਆਦਿ ਦੀ ਪੂਰੀ ਪੜਤਾਲ ਕਰ ਲੈਣ। ਤੁਸੀਂ ਵੀ ਉਹ ਤੋਂ ਕਿਸੇ ਪਰਿਵਾਰ ਦਾ ਕੋਈ ਗੱਲ ਦਾ ਲੁਕੋ ਨਾ ਰੱਖਿਓ। ਉਸ ਨੂੰ ਦੱਸ ਦੇਣਾ ਕਿ ਜਿਹੜੀ ਸਾਡੇ ਘਰ ਦੀ ਮੂਹਰਲੀ ਕੱਚੀ ਕੰਧ ਪਿਛਲੇ ਸਾਲ ਮੀਂਹ ਨੇ ਢਾਹ ਦਿੱਤੀ ਸੀ ਨਾ, ਇਹ ਅਸੀਂ ਕਿਸੇ ਘੋ ਘੋਲ ਕਰਕੇ ਨਹੀਂ, ਬਲਕਿ ਇਸ ਕਰਕੇ ਦੁਬਾਰਾ ਨਹੀਂ ਖੜ੍ਹੀ ਕਰ ਸਕੇ ਕਿਉਂਕਿ ਇਸ ਨੂੰ ਖੜ੍ਹੀ ਕਰਨ 'ਚ ਸਾਡੇ 'ਚ ਪਹੁੰਚ ਨਹੀਂ। ਜ਼ਮੀਨ ਬਾਰੇ ਵੀ ਅਸਲੀਅਤ ਦੱਸ ਦਿਓ ਕਿ ਚਾਰ ਭਾਈਆਂ ਕੋਲ ਅੱਠ ਕਿੱਲੇ ਭੋਏਂ ਹੈ, ਇਸ ਵਿੱਚੋਂ ਤਿੰਨ ਕਿੱਲੇ ਨੌਰੀਏ ਬਾਣੀਏ ਕੋਲੇ ਗਹਿਣੇ ਹੈ, ਅੱਠ ਹਜ਼ਾਰ ਜਿਹੜਾ ਕਰਜ਼ਾ ਆਪਣੇ ਸਿਰ ਹੈ ਉਹ ਵੀ ਦੱਸ ਦਿਓ। ਅਤੇ ਮੇਰਾ ਵੱਡਾ ਭਾਈ ਹਰਨੇਕ, ਉਹਦੇ ਬਾਰੇ ਵੀ ਜ਼ਰੂਰ ਦੱਸ ਦੇਣਾ ਵੀ ਉਹ ਵੈਲੀਆਂ ਸ਼ੈਲੀਆਂ ਵਿੱਚ ਬੈਠਦਾ ਉੱਠਦਾ, ਸਿਗਰਟ, ਸ਼ਰਾਬ, ਭੰਗ, ਤੰਬਾਕੂ ਸਾਰਾ ਕੁਛ ਛਕ ਲੈਂਦਾ। ਅਤੇ ਆਖਰੀ ਗੱਲ ਇਹ ਕਿ ਮੈਂ ਰਿਸ਼ਤਾ ਉਦੋਂ ਹੀ ਲਊਂਗਾ ਜਦੋਂ ਮੈਨੂੰ ਕਿਤੇ ਕੋਈ ਰੁਜ਼ਗਾਰ ਮਿਲ ਗਿਆ। ਜੇ ਉਪਰੋਕਤ ਸਭ ਕੁਝ ਜਾਣਨ ਤੋਂ ਬਾਅਦ ਵੀ ਕੁੜੀ ਦਾ ਬਾਪ ਵੇਖਣਾ ਚਾਹੇ ਤਾਂ ਮੈਂ ਕਿਸੇ ਮਿੱਥੇ ਦਿਨ ਪਿੰਡ ਆ ਜਾਊਂਗਾ। ਤੁਸੀਂ ਹੀ ਦੱਸੋ ਕਿ ਅਜਿਹਾ ਕਿਹੜਾ ਬਾਪ ਹੋਏਗਾ ਜਿਹੜਾ ਉਪਰੋਕਤ ਸਭ ਜਾਣਦੇ ਹੋਏ ਵੀ ਆਪਣੀ ਧੀ ਨੂੰ ਜਮਾਂ ਸਾਹਮਣੇ ਦਿਸਦੇ ਨਰਕ 'ਚ ਧੱਕਾ ਦੇ ਦੂਗਾ। ਤੁਹਾਨੂੰ ਤਾਂ ਕੀ, ਮੈਨੂੰ ਆਪ ਵੀ ਪੂਰਾ ਯਕੀਨ ਸੀ। ਗੱਲ ਜਦੋਂ ਸ਼ੁਰੂ ਹੋਈ ਉੱਥੇ ਹੀ ਜਾਮ ਹੋ ਗਈ ਗੱਲ। ਖੈਰ ਜੀ, ਆਪਣੇ ਅਸ਼ੀਰਵਾਦੀ ਰੰਗ ਵਿੱਚ ਰੰਗਿਆ ਅਤੇ ਆਪਣੇ ਆਪ ਨੂੰ ਆਪਣੀ ਮਾਂ ਦਾ ਧਰਮ ਪੁੱਤਰ ਸਮਝਦਾ ਹੋਇਆ ਚਿੱਠੀ ਪੋਸਟ ਕਰ ਆਇਆ। ਚਿੱਠੀ ਪਹੁੰਚੀ। ਚਿੱਠੀ ਮਾਂ ਨੇ ਮੇਰੇ ਬਚਪਨ ਦੇ ਦੋਸਤ ਸੁਖਦੇਵ ਤੋਂ ਪੜ੍ਹਵਾਈ। ਮਾਂ ਦਾ ਮੂੰਹ ਉਤਰ ਗਿਆ ਅਤੇ ਬੁਸੇ ਜਿਹੇ ਮੂੰਹ ਨਾਲ ਮਾਂ ਨੇ ਉਹ ਚਿੱਠੀ ਮੇਰੇ ਬਣੇ ਹੋਏ ਵਿਚੋਲੇ ਨੂੰ ਫੜਾ ਦਿੱਤੀ। ਵਿਚੋਲਾ, ਜਿਹਦਾ ਨਾਂ ਅਮਰ ਸਿੰਘ ਧਾਲੀਵਾਲ ਸੀ, ਪਿੰਡ ਵਿੱਚ ਮੇਰਾ ਤਾਇਆ ਲੱਗਦਾ ਸੀ। ਉਹ ਬੜਾ ਹੀ ਸਾਫ਼ ਦਿਲ ਇਨਸਾਨ ਸੀ। ਨਾਲ ਦੀ ਨਾਲ ਉਹਨੇ ਹਾਸੇ ਠੱਠੇ ਦੇ ਸੁਭਾਅ ਵਿੱਚ ਕਿਹਾ, ਅਤੇ ਉਹ ਮਹਾਰਾਜ ਦਾ ਪਾਠੀ ਸੀ, ਪਾਠ ਵੀ ਕਰਦਾ ਸੀ ਅਤੇ ਪਾਠ ਕਰਨ ਹਿੱਤ ਦੋਵੇਂ ਵਕਤ ਪਿੰਡ ਦੇ ਗੁਰਦੁਆਰੇ ਸਾਹਿਬ ਜਾਇਆ ਕਰਦਾ ਸੀ। ਉਹਦਾ ਸਾਡੇ ਘਰ ਰੋਜ਼ ਦਾ ਆਉਣਾ ਜਾਣਾ ਸੀ, ਕਿਉਂਕਿ ਗੁਰਦੁਆਰਾ ਸਾਹਿਬ ਜਾਣ ਵਾਸਤੇ ਸਾਡੇ ਘਰ ਮੂਹਰੋਂ ਦੀ ਲੰਘਣਾ ਪੈਂਦਾ ਸੀ, ਸ਼ੋਰਟਕੱਟ ਪੈਂਦਾ ਸੀ।
ਉਂਝ ਵੀ ਸਮਾਜਿਕ ਤੇ ਪਰਿਵਾਰਕ ਤੌਰ 'ਤੇ ਅਸੀਂ ਦੋਵੇਂ ਘਰ ਇੱਕ ਦੂਜੇ ਦੇ ਵਾਹਵਾ ਨੇੜੇ ਸੀ। ਤਾਇਆ ਅਮਰ ਸਿੰਘ ਧਾਲੀਵਾਲ ਨੇ ਚਿੱਠੀ ਪੜ੍ਹ ਕੇ ਮੇਰੀ ਮਾਂ ਨੂੰ ਹੱਸਦਿਆਂ ਕਿਹਾ, ਲੈ ਹਰਨਾਮ ਕੁਰੇ, ਸਮਝ ਲੈ ਹੋ ਗਿਆ ਤੇਰੇ ਮੁੰਡੇ ਦਾ ਰਿਸ਼ਤਾ ਪੱਕਾ, ਲੱਗ ਜਾ ਗੀਤ ਗਾਉਣ ਅੱਜ ਤੋਂ ਹੀ ਸ਼ਗਨਾਂ ਦੇ। ਮਾਂ ਤਾਏ ਦੇ ਮਖੌਲੀਏ ਸੁਭਾਅ ਤੋਂ ਜਾਣੂ ਸੀ, ਇਸ ਲਈ ਉਹਨੇ ਉਹਨੂੰ ਉਹਦੀ ਗੱਲ ਨੂੰ ਗੰਭੀਰਤਾ ਨਾਲ ਨਾ ਲਿਆ। ਪਰ ਜਾਪਦਾ ਤਾਏ ਨੇ ਹੀ ਮੇਰੀ ਚਿੱਠੀ ਮਖੌਲ ਵਜੋਂ ਲਈ ਸੀ ਅਤੇ ਨਾ ਹੀ ਗੱਲ ਜਿਹੜੀ ਹੈਗਾ ਮਖੌਲ ਵਜੋਂ ਕਹੀ ਸੀ। ਮੇਰੇ ਘਰ ਦੀ ਆਰਥਿਕ ਸਥਿਤੀ ਬਾਰੇ ਉਹਨੂੰ ਸਾਰਾ ਕੁਛ ਪਤਾ ਸੀ। ਸਹੀ ਸਹੀ ਕੁੜੀ ਦੇ ਬਾਪ ਨੂੰ ਉਹਨੇ ਦੱਸਤਾ। ਉਹਲਾ ਰੱਖਦਾ ਵੀ ਕਾਹਦਾ, ਕੱਚਾ ਘਰ, ਢਹੀ ਕੰਧ, ਅਗਲੇ ਨੂੰ ਆਪ ਦਿਸ ਪੈਣੀ ਸੀ ਅਤੇ ਜ਼ਮੀਨ ਦੀ ਅਸਲੀਅਤ ਪਟਵਾਰੀ ਅਤੇ ਗਰਦੌਰ ਤੋਂ ਪਤਾ ਲੱਗ ਜਾਣੀ ਸੀ। ਗਹਿਣੇ ਪਈ ਜ਼ਮੀਨ ਦੇ ਕਰਜ਼ੇ ਦਾ ਸ਼ਾਇਦ ਉਹਨੂੰ ਆਪ ਨੂੰ ਪਤਾ ਨਹੀਂ ਸੀ ਲੱਗਣਾ। ਰਹੀ ਗੱਲ ਮੇਰੇ ਵੱਡੇ ਭਾਈ ਦੇ ਵੈਲਪੁਣੇ ਦੀ, ਅਜਿਹੀ ਗੱਲ ਵੀ ਉਹਨੂੰ ਬਹੁਤੀ ਗੰਭੀਰਤਾ ਨਾਲ ਲੈਣ ਵਾਲਾ ਉਹ ਬੰਦਾ ਹੈ ਨਹੀਂ ਸੀਗਾ। ਜੱਟ ਦੇ ਚਾਰ ਪੁੱਤਾਂ ਵਿੱਚੋਂ ਇੱਕ ਅੱਧਾ ਤਾਂ ਵਿਹਲੜ ਹੁੰਦਾ ਹੀ ਹੈ। ਚੱਲ, ਮਹਾਰਾਜ ਦਾ ਪਾਠੀ ਹੋਣ ਦੇ ਬਾਵਜੂਦ ਅਜਿਹੀ ਜੱਟੂ ਸੋਚ ਦਾ ਧਾਰਨੀ ਸੀ ਤਾਇਆ। ਬਾਅਦ ਵਿੱਚ ਮੈਨੂੰ ਪਤਾ ਲੱਗਿਆ ਕਿ ਉਂਝ ਵੀ ਉਹਨੇ ਜ਼ੋਰ ਸਿਰਫ ਇੱਕੋ ਗੱਲ 'ਤੇ ਦਿੱਤਾ ਹੋਇਆ ਸੀ, ਨੰਦ ਸਿਆਂ ਮੁੰਡਾ ਕੀ ਹੈ, ਨਿਰਾ ਹੀਰਾ ਹੈ ਹੀਰਾ। ਬਸ ਤੂੰ ਗੱਲ ਯਾਦ ਰੱਖੀਂ ਬਾਈ, ਮਾਮੇ ਅਮਰ ਸਿੰਘ ਨੇ ਮੁੰਡਾ ਭਾਲ ਕੇ ਦਿੱਤਾ ਸੀ ਤੇਰੀ ਧੀ ਵਾਸਤੇ। ਤਾਇਆ ਅਮਰ ਸਿੰਘ ਦੂਰ ਦੇ ਨੇੜੇ ਦੀ ਰਿਸ਼ਤੇਦਾਰੀ ਵਿੱਚ ਕੁੜੀ ਦੇ ਬਾਪ ਦਾ ਮਾਮਾ ਲੱਗਦਾ ਸੀਗਾ। ਤਾਇਆ ਅਮਰ ਸਿੰਘ ਨੂੰ ਮੈਂ ਹੀਰਾ ਸਿਰਫ ਇਸ ਕਰਕੇ ਲੱਗਦਾ ਸੀ ਕਿਉਂਕਿ ਮੈਂ ਇੱਕ ਗਰੀਬ ਕਿਸਾਨ ਦਾ ਪੁੱਤ ਸੀ। ਗਰੀਬ ਕਿਸਾਨ ਦਾ ਪੁੱਤ ਹੋ ਕੇ ਵੀ ਪੜ੍ਹਾਈ ਦੀ ਪੌੜੀ 'ਤੇ ਇੱਕ ਡੰਡੇ ਤੋਂ ਬਾਅਦ ਦੂਜੇ ਡੰਡੇ ਉੱਤੇ ਪੈਰ ਧਰਦਾ ਧਰਦਾ ਉਤਾਂਹ ਚੜ੍ਹਦਾ ਜਾ ਰਿਹਾ ਸੀ। ਲਓ ਜੀ, ਤਾਇਆ ਅਮਰ ਸਿੰਘ ਧਾਲੀਵਾਲ ਨੇ ਆਪਣੀ ਦਿਵਿਆ ਦ੍ਰਿਸ਼ਟੀ ਦੇ ਵਿਸ਼ਵਾਸ ਦੇ ਸਿਰ 'ਤੇ ਮੇਰੀ ਵਾਲੀ ਚਿੱਠੀ ਅੱਗੇ ਆਪਣੇ ਭਾਣਜੇ ਯਾਨੀ ਕੁੜੀ ਦੇ ਬਾਪ ਨੰਦ ਸਿੰਘ ਦੇ ਹੱਥ 'ਤੇ ਧਰਤੀ। ਨੰਦ ਸਿੰਘ ਨੇ ਚਿੱਠੀ ਪੜ੍ਹੀ ਅਤੇ ਪੜ੍ਹ ਕੇ ਕੁਝ ਸੋਚਾਂ ਜਿਹਿਆਂ 'ਚ ਪੈ ਗਿਆ। ਕੁਝ ਚਿਰ ਚੁੱਪ ਰਿਹਾ। ਤਾਇਆ ਅਮਰ ਸਿੰਘ ਉਹਦੇ ਚਿਹਰੇ ਦੇ ਹਾਵ ਭਾਵ ਪੜ੍ਹਨ ਦੀ ਕੋਸ਼ਿਸ਼ ਕਰਦਾ ਰਿਹਾ। ਥੋੜ੍ਹੇ ਚਿਰ ਪਿੱਛੋਂ ਨੰਦ ਸਿੰਘ ਫਿਲਾਸਫਰਾਂ ਵਾਲੀ ਗਹਿਰ ਗੰਭੀਰ ਆਵਾਜ਼ 'ਚ ਬੋਲਿਆ, ਮਾਮਾ ਜੀ, ਲੱਗਦਾ ਅਕਾਲ ਪੁਰਖ ਨੇ ਮੇਰੀ ਧੀ ਦਾ ਸੰਯੋਗ ਇਸੇ ਲੜਕੇ ਸੰਗ ਲਿਖਿਆ ਹੈ। ਜਦ ਮੁੰਡਾ ਕਿਸੇ ਰੁਜ਼ਗਾਰ 'ਤੇ ਲੱਗ ਗਿਆ, ਮੈਨੂੰ ਖਬਰ ਕਰ ਦਿਓ। ਜਦ ਮੈਂ ਇੱਕ ਛੁੱਟੀ ਵਾਲੇ ਦਿਨ ਪਟਿਆਲੇ ਤੋਂ ਪਿੰਡ ਆਇਆ ਤਾਂ ਮੈਨੂੰ ਸਾਰੀ ਕਹਾਣੀ ਦਾ ਪਤਾ ਲੱਗਿਆ। ਮੈਨੂੰ ਬੇਹੱਦ ਹੈਰਾਨੀ ਹੋਈ। ਹੈਰਾਨੀ ਨਾਲ ਕੁਝ ਖੁਸ਼ੀ ਵੀ ਹੋਈ। ਖੁਸ਼ੀ ਇਸ ਗੱਲ ਦੀ ਵੀ ਚਲੋ ਮੇਰੇ ਵਿਚਾਰਾਂ ਨਾਲ ਮਿਲਦਾ ਜੁਲਦਾ ਕੋਈ ਬੰਦਾ ਤਾਂ ਹੈ ਜਿਹਦੀ ਧੀ ਨਾਲ ਮੇਰੇ ਰਿਸ਼ਤੇ ਦੀ ਗੱਲ ਚੱਲੀ ਆ। ਪਰ ਨਾਲ ਦੀ ਨਾਲ ਮਨ ਅੰਦਰ ਕਈ ਤਰ੍ਹਾਂ ਦੇ ਸ਼ੰਕੇ ਵੀ ਪੈਦਾ ਹੋ ਗਏ। ਕਿਉਂ ਕਿਉਂ ਕਰ ਰਿਹਾ ਮੇਰੇ ਵਰਗੇ ਨੰਗ ਮਲੰਗ ਨੂੰ ਆਪਣੀ ਕੁੜੀ ਦਾ ਰਿਸ਼ਤਾ? ਕਿਤੇ ਕੁੜੀ ਵਿੱਚ ਕੋਈ ਨੁਕਸ ਨਾ ਹੋਵੇ, ਕੁੜੀ ਲੰਗੜੀ ਲੂਲੀ ਨਾ ਹੋਵੇ, ਕਰੈਕਟਰ ਕਰੂਕਟਰ ਕੁਛ, ਬਸ ਤੁਸੀਂ ਸਮਝਦੇ ਹੀ ਹੋ। ਜੇ ਇਹ ਗੱਲ ਹੈ ਤਾਂ ਉਸ ਭਲੇ ਮਾਨਸ ਨੇ ਇਹ ਕਿਵੇਂ ਸਮਝ ਲਿਆ ਵੀ ਮੈਂ ਬਿਨਾਂ ਦੇਖੇ, ਬਿਨਾਂ ਪੁੱਛ ਪੜਤਾਲ 'ਤੇ ਉਹਦੀ ਧੀ ਦਾ ਰਿਸ਼ਤਾ ਕਬੂਲ ਕਰ ਲਵਾਂਗਾ? ਪਰ ਫਿਰ ਇਹ ਖਿਆਲ ਵੀ ਆਇਆ ਕਿ ਜੇ ਕੋਈ ਐਸੀ ਵੈਸੀ ਗੱਲ ਹੁੰਦੀ ਤਾਂ ਤਾਇਆ ਅਮਰ ਸਿੰਘ ਵਿੱਚ ਵਿੱਚ ਕਿਉਂ ਪੈਂਦਾ, ਸਾਡੇ ਨਾਲ ਉਹਦੀ ਇੰਨੀ ਨੇੜਤਾ ਹੈ। ਅਜਿਹੀਆਂ ਘਟੀਆ ਗੱਲਾਂ ਦਾ ਤਾਂ ਉਹ ਸੋਚ ਵੀ ਨਾ ਸਕਦਾ ਸੀ। ਇਹ ਸੋਚ ਕੇ ਮੈਂ ਤਾਇਆ ਅਮਰ ਸਿੰਘ ਕੋਲ ਗੱਲ ਕਰਨੀ ਵੀ ਮੁਨਾਸਬ ਨਾ ਸਮਝੀ। ਚਲੋ ਜੀ, ਫੇਰ ਚਲੋ ਜਦੋਂ ਅੱਗੋਂ ਗੱਲ ਚੱਲੀ ਉਦੋਂ ਵੇਖੀ ਜਾਊ। ਅਤੇ ਮੈਂ ਐਮ ਏ ਦਾ ਇਮਤਿਹਾਨ ਦੇਣੀ, ਨੌਕਰੀ ਲੱਭਣੀ ਸੋਚ ਕੇ ਸ਼ੰਕੇ ਸ਼ੰਕੇ ਵਿੱਚ ਦਿਮਾਗ ਵਿੱਚੋਂ ਸਾਰਾ ਕੁਛ ਝਾੜਤਾ। ਲਓ ਜੀ, ਮੈਂ ਐਮ ਏ ਦਾ ਇਮਤਿਹਾਨ ਦਿੱਤਾ, ਨਤੀਜਾ ਆ ਗਿਆ। ਚੰਗੇ ਭਾਗਾਂ ਨੂੰ ਚੰਗੇ ਨੰਬਰ ਵੀ ਆ ਗਏ। ਉਦੋਂ ਵੀ ਚੰਗੇ ਭਾਗਾਂ ਨੂੰ ਨਤੀਜਾ ਨਿਕਲਣ ਤੋਂ ਬਾਅਦ ਵੀਹ ਦਿਨਾਂ ਦੇ ਅੰਦਰ ਅੰਦਰ ਕਿਸੇ ਵਿਸ਼ੇਸ਼ ਭੱਜ ਨੱਠ ਦੇ ਮੇਰੇ ਆਪਣੇ ਇਲਾਕੇ ਦੇ ਮਾਨਸਾ ਕਸਬੇ ਵਿੱਚ ਨਵੇਂ ਖੁੱਲ੍ਹੇ ਨਹਿਰੂ ਮੈਮੋਰੀਅਲ ਕਾਲਜ ਵਿੱਚ ਮੈਨੂੰ ਪੰਜਾਬੀ ਦੇ ਲੈਕਚਰਾਰ ਦੀ ਚੰਗੀ ਨੌਕਰੀ ਮਿਲ ਗਈ। ਨੌਕਰੀ 'ਤੇ ਲੱਗੇ ਨੂੰ ਅਜੇ ਪੰਜ ਛੇ ਮਹੀਨੇ ਹੀ ਹੋਏ ਸੀ ਕਿ ਇੱਕ ਦਿਨ ਕਾਲਜ ਵਿੱਚ ਮੈਨੂੰ ਕੁੜੀ ਦਾ ਬਾਪ ਮਿਲਣ ਆਇਆ। ਵੇਖਣੀ ਪਰਖਣੀ ਤੋਂ ਇੱਕ ਚੰਗਾ ਪੜ੍ਹਿਆ ਲਿਖਿਆ ਸੂਝਵਾਨ ਸੱਜਣ ਪੁਰਸ਼ ਲੱਗਦਾ ਸੀ। ਮੈਂ ਉਹਨੂੰ ਕਾਲਜ ਦੀ ਕੰਟੀਨ ਵਾਲੇ ਪਾਸੇ ਲੈ ਗਿਆ ਅਤੇ ਅਸੀਂ ਕੰਟੀਨ ਨਾਲ ਲੱਗਵੇਂ ਇੱਕ ਗਰਾਊਂਡ ਵਿੱਚ ਬੈਠੇ ਗੱਲਾਂ ਬਾਤਾਂ ਕਰਨ ਲੱਗੇ। ਗੱਲਬਾਤ ਚੱਲੀ ਤਾਂ ਮੈਂ ਉਹਨੂੰ ਆਪਣੀ ਚਿੱਠੀ ਵਿਚਲੀਆਂ ਗੱਲਾਂ ਯਾਦ ਕਰਾਉਂਦਿਆਂ ਕਿਹਾ, ਤੁਸੀਂ ਮੇਰੀ ਚਿੱਠੀ ਨੂੰ ਐਵੇਂ ਮੁੰਡਿਆਂ ਖੁੰਡਿਆਂ ਵਾਲੀ ਗੱਲ ਹੀ ਨਾ ਸਮਝ ਲੈਣਾ। ਮੈਂ ਜੋ ਲਿਖਿਆ ਸੀ ਉਹ ਸਹੀ ਸੀ, ਸੰਜੀਦਗੀ ਨਾਲ ਲਿਖਿਆ ਸੀ। ਮੇਰੀ ਗੱਲ ਸੁਣ ਕੇ ਉਹਨੇ ਜਵਾਬ ਦਿੱਤਾ, ਮੈਨੂੰ ਸਭ ਪਤਾ ਹੈ। ਅਸਲ ਵਿੱਚ ਇਹ ਸਭ ਨੂੰ ਹੀ ਪਤਾ ਹੈ ਕਿ ਮੈਂ ਪਹਿਲਾਂ ਹੀ ਪਤਾ ਕਰ ਲਿਆ ਸੀਗਾ। ਸੱਚੀ ਗੱਲ ਤਾਂ ਇਹ ਹੈ ਕਿ ਸਭ ਕੁਝ ਪਤਾ ਲੱਗਣ 'ਤੇ ਮੈਂ ਆਪਣੇ ਮਨ ਨਾਲ ਫੈਸਲਾ ਕਰ ਲਿਆ ਕਿ ਮੈਂ ਆਪਣੀ ਕੁੜੀ ਇਸੇ ਘਰ ਹੀ ਦੇਊਂਗਾ। ਪਹਿਲਾਂ ਸੋਚਿਆ ਸੀ ਕਿ ਮੈਂ ਇਸ ਘਰ ਆਪਣੀ ਕੁੜੀ ਕਦਾਚਿਤ ਨਹੀਂ ਵਿਆਹੂੰਗਾ, ਪਰ ਜਦੋਂ ਦੀ ਤੇਰੀ ਚਿੱਠੀ 'ਤੇ ਮੇਰਾ ਇਰਾਦਾ ਬਦਲ ਗਿਆ। ਤੇਰੀ ਚਿੱਠੀ ਪੜ੍ਹ ਕੇ ਮੈਨੂੰ ਇਸ ਤਰ੍ਹਾਂ ਦਾ ਅਹਿਸਾਸ ਹੋਇਆ ਕਿ ਇਹ ਨੌਜਵਾਨ ਜੀਵਨ ਵਿੱਚ ਕੋਈ ਵੱਡਾ ਮਿਆਰੀ ਕਦਮ ਚੁੱਕੂਗਾ ਅਤੇ ਕਦੇ ਭੁੱਖਾ ਨਹੀਂ ਮਰੂਗਾ। ਮੇਰੀ ਧੀ ਸੁਖੀ ਰਹੂਗੀ ਇਹ ਸੰਜੋਗ ਪਾ ਕੇ। ਕਾਕਾ, ਮੈਨੂੰ ਤੂੰ ਪਸੰਦ ਹੈ। ਮੇਰੀ ਧੀ, ਮੇਰੇ ਘਰ-ਬਾਰ ਬਾਰੇ ਤੂੰ ਪਤਾ ਕਰਕੇ ਆਪਣੀ ਰਾਏ ਦੱਸ ਦੇਵੀਂ। ਅਤੇ ਉਹ ਚਲਾ ਗਿਆ। ਉਸ ਦੇ ਚਲੇ ਜਾਣ ਤੋਂ ਬਾਅਦ ਮੈਂ ਦੋ ਤਿੰਨ ਮਹੀਨਿਆਂ ਅੰਦਰ ਸਭ ਕੁਝ ਦੀ ਤਸੱਲੀ ਕਰ ਲਈ ਅਤੇ ਮੈਂ ਰਿਸ਼ਤੇ ਲਈ ਹਾਂ ਕਰਤੀ। ਮੰਗਣੀ ਦਾ ਦਿਨ ਆ ਗਿਆ। ਮੰਗਣੀ ਦਾ ਦਿਨ ਨਿਸ਼ਚਿਤ ਹੋ ਗਿਆ, ਪਰ ਜਿਸ ਦਿਨ ਮੇਰੇ ਕੱਚੇ ਅਤੇ ਢਹੀ ਕੰਧ ਵਾਲੇ ਘਰ ਵਿੱਚ ਮੇਰੀ ਮੰਗਣੀ ਹੋਈ ਤਾਂ ਇੱਕ ਗੜਬੜ ਹੋ ਗਈ। ਗੜਬੜ ਇਹ ਹੋਈ ਕਿ ਮੰਗਣੀ ਦੀ ਰਸਮ ਤੋਂ ਬਾਅਦ ਜਦ ਮੈਂ ਸ਼ਗਨਾਂ ਵਾਲਾ ਵਾਲਾ ਪਰਨਾ ਆਪਣੀ ਮਾਂ ਦੇ ਚਰਨਾਂ ਵਿੱਚ ਧਰਿਆ ਤਾਂ ਸ਼ਗਨਾਂ ਵਾਲੇ ਪੈਸਿਆਂ ਵਿੱਚੋਂ ਮਾਂ ਨੂੰ ਸੋਨੇ ਦੀ ਇੱਕ ਮੋਹਰ ਮਿਲ ਗਈ। ਦੇਖ ਕੇ ਮੈਨੂੰ ਹੈਰਾਨੀ ਵੀ ਹੋਈ ਅਤੇ ਗੁੱਸਾ ਵੀ ਆਇਆ ਵੀ ਇੰਨਾ ਕਹਿਣ ਦੇ ਬਾਵਜੂਦ ਮੈਂ ਤਾਂ ਸਾਰੇ ਪਿੰਡ, ਦੋਸਤਾਂ, ਮਿੱਤਰਾਂ ਅਤੇ ਰਿਸ਼ਤੇਦਾਰਾਂ ਵਿੱਚ ਫੜ੍ਹ ਮਾਰੀ ਹੋਈ ਹੈ ਕਿ ਮੈਂ ਇੱਕ ਆਦਰਸ਼ ਅਤੇ ਅਗਾਂਹ ਵਧੂ ਵਿਆਹ ਮੰਗਣਾ ਕਰਾਊਂਗਾ, ਅਤੇ ਹੁਣ ਉਹ ਸਾਰੇ ਕੀ ਸੋਚਣਗੇ? ਇਹੋ ਕਿ ਹਾਥੀ ਦੇ ਦੰਦ ਖਾਣ ਦੇ ਹੋਰ ਅਤੇ ਦਿਖਾਉਣ ਦੇ ਹੋਰ। ਕਿਵੇਂ ਵਿਖਾਊਂਗਾ ਮੂੰਹ ਦੋਸਤਾਂ ਮਿੱਤਰਾਂ ਨੂੰ? ਬੜੀ ਪੁਜੀਸ਼ਨ ਔਕਵਰਡ ਹੁੰਦੀ ਜਾਪੀ। ਕੀ ਕੀਤਾ ਜਾਵੇ? ਇੰਨੀ ਮੇਰੇ 'ਚ ਹਿੰਮਤ ਨਾ ਪਈ ਵੀ ਭਰੀ ਪੰਚਾਇਤ ਵਿੱਚ ਜਾ ਕੇ ਮੋਹਰ ਉਸ ਭਲੇ ਮਾਨਸ ਭਾਵ ਆਪਣੇ ਬਣ ਚੁੱਕੇ ਸਹੁਰਾ ਸਾਹਿਬ ਦੇ ਪੈਰਾਂ 'ਚ ਵਗਾਹ ਮਾਰਾਂ।
ਉਸ ਆਦਮੀ ਦਾ ਮੇਰੇ ਉੱਤੇ ਪ੍ਰਭਾਵ ਹੀ ਬਹੁਤ ਸੀ। ਮੈਂ ਉਹਨੂੰ ਦੇਵਤਾ ਪੁਰਸ਼ ਸਮਝਣ ਲੱਗ ਪਿਆ ਸਾਂ। ਦੂਜੀ ਗੱਲ ਜਿਹੜੀ ਅੱਜ ਮੇਰੇ ਦਿਮਾਗ ਵਿੱਚ ਆ ਰਹੀ ਸੀ, ਉਹ ਇਹ ਸੀ ਕਿ ਹੋ ਸਕਦਾ ਮੋਹਰ ਨੂੰ ਵੇਖ ਕੇ ਮੇਰੇ ਮਨ ਅੰਦਰ ਹੀ ਕੋਈ ਕਮਜ਼ੋਰੀ ਆ ਗਈ ਹੋਵੇ। ਭਾਵੇਂ ਮੋਹਰ ਕੋਈ ਵੱਡਮੁੱਲੀ ਵਸਤੂ ਨਹੀਂ ਸੀ, ਪਰ ਆਰਥਿਕ ਪੱਖੋਂ ਟੁੱਟੇ ਘਰ ਦੇ ਮੇਰੇ ਵਰਗੇ ਨੌਜਵਾਨ ਦੇ ਪੈਰ ਉਖੇੜਨ ਲਈ ਤਾਂ ਇੱਕ ਨਿੱਕੀ ਜਿਹੀ ਸੋਨ ਮੋਹਰ ਦਾ ਹੀ ਲਿਸ਼ਕਾਰਾ ਹੀ ਕਾਫੀ ਹੁੰਦਾ। ਮਾਂ ਮੇਰੇ ਧਰਮ ਸੰਕਟ ਨੂੰ ਸਮਝ ਗਈ ਅਤੇ ਉਹਨੇ ਸਮਝਦਿਆਂ ਮੈਨੂੰ ਇਹ ਨਸੀਹਤ ਦਿੱਤੀ, ਚੱਲ ਚੁੱਪ ਕਰ, ਹੁਣ ਇਸ ਸਮੇਂ ਰੌਲਾ ਪਾਉਂਦਾ ਚੰਗਾ ਨਹੀਂ ਲੱਗਦਾ, ਜੋ ਕੁਝ ਕਰਨਾ ਹੋਇਆ ਵਿਆਹ ਵੇਲੇ ਕਰ ਲਈਂ। ਲੱਗਦਾ ਮਾਂ ਦਾ ਦਿਲ ਵੀ ਅੰਦਰ ਖਾਤੇ ਲਲਚਾ ਗਿਆ ਸੀ। ਉਸ ਦਾ ਗਰੀਬ ਦਿਲ ਸ਼ਾਇਦ ਦੁਨੀਆ ਨੂੰ ਇਹ ਕਹਿਣਾ ਚਾਹੁੰਦਾ ਸੀ, ਦੇਖੋ ਮੇਰੇ ਪੁੱਤ ਨੂੰ ਮੋਹਰਾਂ ਪੈਂਦੀਆਂ, ਐਵੇਂ ਨਾ ਸਮਝ ਲਿਓ ਕਿਤੇ ਸਾਨੂੰ। ਖੈਰ ਜੀ, ਮੇਰੀ ਕਮਜ਼ੋਰੀ ਆਖੋ ਜਾਂ ਕੁਝ ਹੋਰ, ਪਰ ਗੱਲ ਜਮਾਂ ਸੱਚੀ ਹੈ ਕਿ ਮੈਂ ਮੋਹਰ ਵਾਪਸ ਨਾ ਕਰ ਸਕਿਆ। ਪਰ ਨਾਲ ਦੀ ਨਾਲ ਵਿਆਹ ਤੋਂ ਪਹਿਲਾਂ ਪਹਿਲਾਂ ਸਾਰੀ ਸਮੱਸਿਆ ਨਾਲ ਕਰੜਾਈ ਨਾਲ ਨਜਿੱਠਣ ਦੀਆਂ ਸਕੀਮਾਂ ਵੀ ਸੋਚਣ ਲੱਗ ਪਿਆ। ਵਿਆਹ ਵੇਲੇ ਮੈਂ ਇਸ ਨੂੰ ਕਿਵੇਂ ਨਜਿੱਠਾਂਗਾ ਜਾਂ ਕਿਵੇਂ ਨਾ ਨਜਿੱਠਾਂਗਾ, ਇਹ ਗੱਲ ਆਪਣੀ ਵਿਆਹ ਕਥਾ ਬਿਆਨ ਕਰਨ ਵੇਲੇ ਦੱਸਾਂਗਾ, ਪਰ ਹਾਲ ਦੀ ਘੜੀ ਉਹ ਸੁਣ ਲਓ ਜੋ ਮੈਂ ਵਿਆਹ ਤੋਂ ਪਹਿਲਾਂ ਕੀਤਾ। ਜਿਉਂ-ਜਿਉਂ ਮੈਂ ਇਸ ਵਰਤਾਰੇ ਬਾਰੇ ਵਿਚਰਦਾ ਰਿਹਾ, ਤਿਉਂ-ਤਿਉਂ ਮੇਰੀ ਜ਼ਮੀਰ ਮੈਨੂੰ ਲਾਹਨਤਾਂ ਪਾਉਂਦੀ ਰਹੀ। ਦੋ ਕੁ ਮਹੀਨੇ ਦੇ ਅੰਦਰ ਅੰਦਰ ਕੀ ਮੈਂ ਰਿੱਝਦਾ ਰਿਹਾ। ਅਖੀਰ ਕਾਫੀ ਰਿੜਕਣ ਤੋਂ ਬਾਅਦ, ਰਿੱਝਣ ਤੋਂ ਬਾਅਦ ਮੈਂ ਇੱਕ ਲੰਬੀ ਜਿਹੀ ਚਿੱਠੀ ਸਹੁਰਾ ਸਾਹਿਬ ਨੂੰ ਲਿਖ ਮਾਰੀ, ਜਿਹਦਾ ਸਾਰ ਅੰਸ਼ ਕੁਝ ਇਸ ਪ੍ਰਕਾਰ ਸੀ। ਸੁਣੋ ਫਿਰ ਚਿੱਠੀ। ਮਾਣਯੋਗ ਬਾਪੂ ਜੀ, ਮੈਂ ਬਹੁਤ ਹੀ ਅਫਸੋਸ ਅਤੇ ਦੁਖੀ ਮਨ ਨਾਲ ਆਪ ਜੀ ਨੂੰ ਲਿਖ ਰਿਹਾ ਹਾਂ। ਦੁੱਖ ਅਤੇ ਅਫਸੋਸ ਵਾਲੀ ਗੱਲ ਇਹ ਹੈ ਕਿ ਮੇਰੇ ਵਾਰ-ਵਾਰ ਕਹਿਣ ਦੇ ਬਾਵਜੂਦ ਤੁਸੀਂ ਮੇਰੇ ਨਾਲ ਕੀਤੇ ਵਾਅਦਿਆਂ 'ਤੇ ਪੂਰਾ ਨਹੀਂ ਉਤਰੇ। ਸ਼ਗਨ ਵਿੱਚ ਮੋਹਰ ਪਾ ਕੇ ਤੁਸੀਂ ਮੇਰਾ ਮਾਣ ਨਹੀਂ ਸਗੋਂ ਅਪਮਾਨ ਕੀਤਾ। ਜੇ ਤੁਸੀਂ ਵਿਆਹ ਵੇਲੇ ਵੀ ਇਸ ਤਰ੍ਹਾਂ ਦਾ ਹੀ ਕੁਝ ਕਰਨਾ ਹੈ ਤਾਂ ਮੇਰੇ ਵੱਲੋਂ ਵਿਆਹ ਲਈ ਅੱਜ ਤੋਂ ਜਵਾਬ ਸਮਝੋ। ਹੌਸਲਾ ਜਿਹਾ ਕਰਕੇ ਮੈਂ ਚਿੱਠੀ ਪੋਸਟ ਕਰ ਆਇਆ। ਘਰ ਦੇ ਕਿਸੇ ਹੋਰ ਜੀਅ ਕੋਲ ਇਹਦੀ ਗੱਲ ਨਾ ਕੀਤੀ। ਕੁਝ ਦਿਨਾਂ ਬਾਅਦ ਮੈਨੂੰ ਮੇਰੀ ਚਿੱਠੀ ਦਾ ਜਵਾਬ ਆ ਗਿਆ। ਚਿੱਠੀ ਪੰਜਾਬੀ ਵਿੱਚ ਸੀ, ਪਰ ਲਿਖੀ ਹੋਈ ਫਾਰਸੀ ਲਿਪੀ ਵਿੱਚ ਸੀ। ਮੈਂ ਆਪਣੇ ਪ੍ਰੋਫੈਸਰ ਸਾਥੀ ਕੋਲੇ ਇਹ ਪੜ੍ਹਵਾਈ। ਚਿੱਠੀ ਵਿੱਚ ਸਹੁਰਾ ਸਾਹਿਬ ਨੇ ਆਪਣੀ ਗਲਤੀ ਲਈ ਮਾਫੀ ਮੰਗੀ ਸੀ ਅਤੇ ਵਿਆਹ ਵੇਲੇ ਇੱਕ ਕਿਸਮ ਦੀ ਇਸ ਕਿਸਮ ਦੀ ਕੋਈ ਗਲਤੀ ਨਾ ਦੁਹਰਾਉਣ ਦਾ ਇਕਰਾਰ ਕੀਤਾ ਸੀ। ਅਤੇ ਇਸ ਤੋਂ ਪਹਿਲਾਂ ਕਿ ਮੇਰਾ ਸਹੁਰਾ ਸਾਹਿਬ ਆਪਣਾ ਕੀਤਾ ਇਕਰਾਰ ਨਿਭਾਉਂਦੇ, ਚਿੱਠੀ ਲਿਖਣ ਤੋਂ ਅੱਠ ਦਸ ਦਿਨਾਂ ਬਾਅਦ ਹੀ ਦਿਲ ਦਾ ਦੌਰਾ ਪੈਣ ਕਾਰਨ ਉਹ ਇਸ ਦੁਨੀਆ ਤੋਂ ਵਿਦਾ ਹੋ ਗਏ। ਮੇਰਾ ਵਿਆਹ, ਹੁਣ ਸੁਣੋ ਗੱਲ ਅੱਗੇ। ਮੇਰੇ ਵਿਆਹ ਦੀ ਵਾਰਤਾ ਇਹ ਹੈ ਕਿ ਮੰਗਣੀ ਦੀ ਰਸਮ ਤੋਂ ਬਾਅਦ ਅਤੇ ਵਿਆਹ ਤੋਂ ਪਹਿਲਾਂ ਮੇਰੇ ਸਹੁਰੇ ਦੀ ਮੌਤ ਹੋ ਜਾਣ ਕਾਰਨ ਸਹੁਰੇ ਘਰ ਦੇ ਆਪਣੇ ਪਰਸਪਰ ਅਤੇ ਮੇਰੇ ਉਸ ਨਾਲ ਬਣੇ ਰਿਸ਼ਤੇ ਦੇ ਕੁਝ ਸਮੀਕਰਨ ਅਜਿਹੇ ਵਿਗੜੇ। ਹੁਣ ਤੱਕ ਜੋ ਗੱਲਬਾਤ ਹੋਈ ਸੀ, ਉਹ ਮੁੱਖ ਤੌਰ 'ਤੇ ਮੇਰੇ ਸਹੁਰੇ ਨਾਲ ਹੋਈ ਸੀ, ਪਰ ਹੁਣ ਉਸ ਘਰ ਦੇ ਹੋਰ ਮੈਂਬਰ ਮੂਹਰੇ ਆਉਣੇ ਸ਼ੁਰੂ ਹੋ ਗਏ। ਗੱਲਬਾਤ ਇੱਕ ਤਰ੍ਹਾਂ ਨਾਲ ਬਿਲਕੁਲ ਨਵੇਂ ਸਿਰਿਓਂ ਸ਼ੁਰੂ ਕਰਨੀ ਪੈਣੀ ਸੀ। ਮੇਰੀ ਮੰਗੇਤਰ, ਜਿਸ ਦਾ ਨਾਂ ਮਨਜੀਤ ਸੀ, ਦੀਆਂ ਦੋ ਭੈਣਾਂ ਸੀ। ਇੱਕ ਦੇ ਉਸ ਤੋਂ ਵੱਡੀ ਅਤੇ ਇੱਕ ਉਹ ਤੋਂ ਛੋਟੀ। ਦੋਵੇਂ ਹੀ ਵਿਆਹੀਆਂ ਹੋਈਆਂ ਸੀ। ਭਾਈ ਕੋਈ ਨਹੀਂ ਸੀ ਅਤੇ ਨਾ ਮਾਂ ਉਹਦੀ ਸਧਾਰਨ ਕਿਸਮ ਦੀ ਔਰਤ ਸੀ। ਸੋ ਵਿਆਹ ਦਾ ਜੋ ਕੰਮ ਸੀਗਾ, ਟਮਟਮਾ ਕਰਨਾ ਸੀਗਾ, ਉਹ ਮੇਰੇ ਸਾਢੂਆਂ ਦੇ ਸਿਰ 'ਤੇ ਆ ਪਿਆ ਅਤੇ ਮਨਜੀਤ ਦੀਆਂ ਭੈਣਾਂ ਨੂੰ ਮੂਹਰੇ ਲੱਗ ਕੇ ਕਰਨਾ ਪੈਣਾ ਸੀ। ਉਹਨਾਂ ਵਿੱਚੋਂ ਵੀ ਵਿਸ਼ੇਸ਼ ਤੌਰ 'ਤੇ ਵੱਡੇ ਸਾਢੂ ਸਾਹਿਬ। ਮੇਰੇ ਸਹੁਰੇ ਦੀ ਮੌਤ ਤੋਂ ਬਾਅਦ ਮੈਂ ਵੀ ਉਸ ਘਰ ਆਮ ਆਉਣ ਜਾਣ ਲੱਗ ਪਿਆ ਅਤੇ ਮੇਰੇ ਸਾਰਿਆਂ ਨਾਲ ਜਾਣ ਪਛਾਣ ਚੰਗੀ ਹੋ ਗਈ। ਇਸ ਲਈ ਮੈਂ ਬੇਝਿਜਕ ਹੋ ਕੇ ਕਹਿ ਦਿੱਤਾ ਕਿ ਵਿਆਹ ਉਹਨਾਂ ਸ਼ਰਤਾਂ 'ਤੇ ਹੋਊਗਾ ਜੋ ਬਾਪੂ ਜੀ ਨਾਲ ਤੈਅ ਹੋਈਆਂ ਸੀ, ਇਸ ਲਈ ਉਹਨਾਂ ਨੂੰ ਮੰਨਣਾ ਪਊਗਾ। ਭਾਵੇਂ ਉਹਨਾਂ ਲਈ ਇਹ ਜ਼ਰਾ ਮੁਸ਼ਕਲ ਸੀ, ਕਿਉਂਕਿ ਇੱਕ ਤਾਂ ਉਹਨਾਂ ਨੇ ਆਪਣੇ ਵਿਆਹ ਵੇਲੇ ਲੈਣ ਦੇਣ ਕੀਤਾ ਸੀ ਅਤੇ ਦੂਜੇ ਸ਼ਾਇਦ ਉਹ ਇਹ ਸਮਝਦੇ ਹੋਣਗੇ ਕਿ ਮਤੇ ਦੁਨੀਆ ਇਹ ਆਖੇ ਕਿ ਸਾਢੂਆਂ ਨੇ ਮੋਹਰੀ ਬਣ ਕੇ ਜਾਣ ਕੇ ਨਹੀਂ ਕੁਝ ਦਿੱਤਾ। ਇੱਕ ਵਾਰ ਤਾਂ ਉਹ ਮੇਰਾ ਕਿਹਾ ਸਭ ਮੰਨ ਗਏ। ਮੈਂ ਵਿਆਹ ਤਾਂ ਕੁਝ ਚਿਰ ਠਹਿਰ ਕੇ ਕਰਾਉਣਾ ਚਾਹੁੰਦਾ ਸੀ। ਇੱਕ ਤਾਂ ਸਹੁਰਾ ਸਾਹਿਬ ਨੂੰ ਹੁਣੇ ਹੁਣੇ ਮੌਤ ਹੋਈ ਸੀ ਅਤੇ ਦੂਜੇ ਆਪਣੀ ਖਿੰਡਰੀ ਪੁੰਡਰੀ ਆਰਥਿਕ ਹਾਲਤ ਕਰਕੇ। ਪਰ ਉਸ ਘਰ ਆਮ ਆਉਣ ਜਾਣ ਅਤੇ ਵਿੱਚ ਵਿੱਚ ਮਨਜੀਤ ਨੂੰ ਮਿਲਣ ਜੁਲਣ ਕਰ ਸਹੁਰਾ ਪਰਿਵਾਰ ਅੰਦਰੋਂ ਅੰਦਰੀ ਡਰ ਪੈ ਗਿਆ ਉਹਨਾਂ ਨੂੰ, ਜਿਹੜਾ ਕਿ ਬਿਲਕੁਲ ਐਨ ਹੀ ਕੁਦਰਤੀ ਸੀ। ਇਸ ਲਈ ਮੈਂ ਵਿਆਹ ਲੇਟ ਪਾਉਣ 'ਤੇ ਜ਼ੋਰ ਨਾ ਪਾ ਸਕਿਆ ਅਤੇ ਵਿਆਹ ਦੀ ਮਿਤੀ ਛੇ ਫਰਵਰੀ ਉੱਨੀ ਸੌ ਸਤਾਹਠ ਰੱਖ ਲਈ। ਭਾਵੇਂ ਉਸ ਭਾਵੇਂ ਸਭ ਕੁਝ ਸਾਦ ਮੁਰਾਦ ਹੀ ਕਰਨਾ ਸੀ, ਪਰ ਇਹ ਸਾਦ ਮੁਰਾਦ ਕਰਨ ਵਿੱਚ ਵੀ ਮੇਰੇ ਵਿੱਚ ਸਮਰੱਥਾ ਨਹੀਂ ਸੀ। ਜ਼ਮੀਨ ਜਿਉਂ ਦੀ ਤਿਉਂ ਗਹਿਣੇ ਪਈ ਹੋਈ ਸੀ, ਘਰ ਸਿਰ ਅੱਠ ਹਜ਼ਾਰ ਰੁਪਏ ਦਾ ਕਰਜ਼ਾ ਸੀ ਉਵੇਂ ਦਾ ਉਵੇਂ ਖੜ੍ਹਾ, ਅਤੇ ਉਹਨਾਂ ਦਿਨਾਂ ਵਿੱਚ ਸਾਡੇ ਘਰ ਵਰਗੇ ਕਿਸਾਨੀ ਪਰਿਵਾਰ ਵਿੱਚ ਅੱਠ ਹਜ਼ਾਰ ਦਾ ਕਰਜ਼ਾ ਲਾਹੁਣਾ ਖਾਲਾ ਜੀ ਦਾ ਵਾੜਾ ਨਹੀਂ ਸੀ। ਹੁਣ ਹੋਰ ਕਰਜ਼ਾ ਚੁੱਕਣ ਦੀ ਮੂਰਖਤਾ ਮੈਂ ਨਹੀਂ ਸੀ ਕਰ ਸਕਦਾ। ਇਸੇ ਲਈ ਹਰ ਪਾਸਿਓਂ ਹੀ ਮੈਂ ਵੱਧ ਤੋਂ ਵੱਧ ਮੁੱਠੀ ਘੁੱਟਣ ਦੀ ਕੋਸ਼ਿਸ਼ ਕੀਤੀ। ਵਿਆਹ ਸਿਆਲ ਦੀ ਰੁੱਤ ਦਾ ਸੀ, ਜੇ ਬਹੁਤਾ ਨਹੀਂ ਤਾਂ ਘੱਟੋ ਘੱਟ ਵਿਆਹ ਵੇਲੇ ਇੱਕ ਗਰਮ ਕੋਟ ਪੈਂਟ ਦੀ ਤਾਂ ਲੋੜ ਹੈਗੀ ਹੋਈ ਸੀ। ਇਸ ਸੰਬੰਧੀ ਮੈਂ ਆਪਣੇ ਇੱਕ ਪ੍ਰੋਫੈਸਰ ਮਿੱਤਰ ਐਸ ਪੀ ਸੰਭਲਵਾਲ ਨੂੰ ਬੇਨਤੀ ਕੀਤੀ ਵੀ ਮੈਨੂੰ ਇੱਕ ਨਵਾਂ ਨਵਾਂ ਗਰਮ ਸੂਟ ਸ ਨਾਲ ਦੇ ਦੇ, ਸਲਵਾ ਮੇਰੇ ਨਾਲ ਚੱਲੇ। ਬੇਨਤੀ ਕੀਤੀ ਉਹ ਮੇਰੀ ਖਾਤਰ ਮੇਰੇ ਵਿਆਹ ਤੱਕ ਆਪਣਾ ਨਵਾਂ ਸੂਟ ਨਾ ਪਾਵੇ ਅਤੇ ਵਿਆਹ 'ਤੇ ਦੋ ਤਿੰਨ ਦਿਨ ਲਈ ਮੈਨੂੰ ਦੇ ਦੇ। ਭਲਾ ਹੋਵੇ ਪ੍ਰੋਫੈਸਰ ਸੱਭਰਵਾਲ ਦਾ, ਉਸ ਭੱਦਰ ਪੁਰਸ਼ ਨੇ ਮੇਰੇ ਵਾਸਤੇ ਇਹ ਕੁਰਬਾਨੀ ਨਹੀਂ ਸੀ ਦਿੱਤੀ, ਕੁਰਬਾਨੀ ਦੇ ਦਿੱਤੀ। ਕਿਹਾ ਘਰੇ ਮਾਂ ਦਬਾਅ ਪਾਉਣ ਲੱਗੀ, ਉਹਦੇ ਕਹੇ 'ਤੇ ਹੋਰ ਕੁਛ ਭਾਵੇਂ ਕਰ ਨਾ ਕਰ, ਪਰ ਬਹੂ ਲਈ ਘੱਟੋ ਘੱਟ ਇੱਕ ਸ਼ਗਨ ਦਾ ਸੂਟ ਤਾਂ ਜ਼ਰੂਰ ਬਣਾ ਲੈ। ਅਤੇ ਇੱਥੇ ਮਾਂ ਦੇ ਜਜ਼ਬਾਤ ਮੂਹਰੇ ਆ ਖੜੋਤੇ ਸੀ। ਮਾਂ ਹੀ ਘਰ ਵਿੱਚ ਇਕੱਲਾ ਇੱਕ ਅਜਿਹਾ ਜੀਅ ਸੀ ਜੋ ਪੜ੍ਹਾਈ ਲਿਖਾਈ ਲਈ ਮੈਨੂੰ ਹੱਲਾਸ਼ੇਰੀ ਦਿੰਦੀ ਰਹਿੰਦੀ ਸੀ ਅਤੇ ਮੇਰੀ ਪੜ੍ਹਾਈ ਲਿਖਾਈ ਲਈ ਉਹਨੇ ਕਿਹੜੀਆਂ ਕਿਹੜੀਆਂ ਮੁਸੀਬਤਾਂ ਦਾ ਸਾਹਮਣਾ ਨਹੀਂ ਸੀ ਕੀਤਾ। ਹੁਣ ਵਿਆਹ ਦੇ ਪੁੱਠੇ ਰੰਗਾਂ ਢੰਗਾਂ ਵਿੱਚ ਵੀ ਉਹ ਵਿਚਾਰੀ ਕੋਈ ਦਖਲਅੰਦਾਜ਼ੀ ਨਹੀਂ ਸੀ ਕਰ ਰਹੀ। ਹੁਣ ਮੈਂ ਹੁਣ ਮੈਂ ਮਾਂ ਦੇ ਇੰਨੇ ਕੁ ਜਜ਼ਬਾਤ ਦਾ ਤਾਂ ਖਿਆਲ ਰੱਖਣਾ ਚਾਹੁੰਦਾ ਸੀ। ਲਾਹਨਤ ਹੈ ਮੇਰੇ 'ਤੇ, ਮੈਂ ਅਜਿਹਾ ਪੁੱਤ ਹਾਂ। ਮੇਰੇ ਖਿਆਲ ਮੇਰੇ 'ਤੇ ਭਾਰੂ ਹੋ ਗਿਆ ਅਤੇ ਮੈਂ ਮਾਂ ਦੇ ਜਜ਼ਬਾਤਾਂ ਦਾ ਖਿਆਲ ਇਸ ਸ਼ਰਤ 'ਤੇ ਰੱਖਿਆ ਕਿ ਸੂਟ ਖਰੀਦਿਆ ਨਹੀਂ, ਸਗੋਂ ਇੱਧਰੋਂ ਉੱਧਰੋਂ ਉਧਾਰ ਫੜ ਕੇ ਸਾਰ ਲਿਆ ਜਾਵੇਗਾ। ਸੂਟ ਦਾ ਕੋਈ ਦਿਖਾਵਾ ਨਹੀਂ ਹੋਵੇਗਾ, ਇਸ ਬਾਅਦ ਉਹ ਕੁੜੀ ਵਾਲਿਆਂ ਤੋਂ ਵਾਪਸ ਲੈ ਲਿਆ ਜਾਵੇਗਾ। ਮਾਂ ਵਿਚਾਰੀ ਇਸ 'ਤੇ ਵੀ ਮੰਨ ਗਈ।
ਕਿ ਹਾਲਾਂਕਿ ਅੱਜ ਮੈਂ ਸੋਚਦਾ ਕਿ ਇਹ ਘਟੀਆ ਜਿਹੀ ਗੱਲ, ਆਰਥਿਕ ਮਜਬੂਰੀਆਂ ਦੇ ਮਾਰੇ ਬੰਦਿਆਂ ਨੂੰ ਅਜਿਹੀਆਂ ਘਟੀਆ ਗੱਲਾਂ ਕਰਨੀਆਂ ਪੈਂਦੀਆਂ। ਚਿਕਨ ਟੈਰਾਲੀਨ ਦਾ ਇਹ ਸੂਟ ਮੈਂ ਰਿਸ਼ਤੇਦਾਰੀ ਵਿੱਚੋਂ ਲੱਗਦੀ ਆਪਣੀ ਇੱਕ ਭਾਣਜ ਨੂੰਹ ਤੋਂ ਲੈ ਕੇ ਆਇਆ। ਪਿਛਲੇ ਅਠਾਈ ਤੀਹ ਸਾਲਾਂ ਵਿੱਚ ਸਾਡੇ ਘਰ ਕੋਈ ਵਿਆਹ ਨਹੀਂ ਸੀ ਹੋਇਆ। ਮੇਰੇ ਵਿਆਹ ਤੋਂ ਪਹਿਲਾਂ ਘਰ ਵਿੱਚ ਮੇਰੇ ਬਾਪੂ ਜੀ ਦਾ ਹੀ ਵਿਆਹ ਹੋਇਆ ਸੀ। ਇਸ ਲਈ ਹੁਣ ਤੱਕ ਅਸੀਂ ਰਿਸ਼ਤੇਦਾਰੀਆਂ ਅਤੇ ਭਾਈਚਾਰੇ ਦੇ ਵਿਆਹਾਂ ਵਿੱਚ ਦੂਜਿਆਂ ਨੂੰ ਹੀ ਦਿੱਤਾ ਹੀ ਸੀ। ਕਿਸੇ ਤੋਂ ਲੈਣ ਦਾ ਕਦੇ ਮੌਕਾ ਨਹੀਂ ਸੀ ਆਇਆ। ਹੁਣ ਲੈਣ ਦੀ ਵਾਰੀ ਸੀ। ਸਾਰੇ ਪਰਿਵਾਰ ਦੀ ਅੰਦਰੋਂ ਅੰਦਰ ਇੱਛਾ ਸੀ ਕਿ ਸਾਰੀਆਂ ਚਾੜ੍ਹੀਆਂ ਬੀੜੀਆਂ ਉਤਾਰ ਲਈਆਂ ਜਾਣ। ਬੀੜੀਆਂ ਬੀੜੀਆਂ ਚੜ੍ਹ ਜਾਂਦੀਆਂ ਵਿਆਹਾਂ ਦੇ ਵਿੱਚ। ਪਰ ਮੇਰੇ ਕਮਲਪੁਣੇ ਮੂਹਰੇ ਬੋਲਣ ਦੀ ਕਿਸੇ ਦੀ ਹਿੰਮਤ ਨਹੀਂ ਸੀ। ਮੈਂ ਸਾਰੇ ਰਿਸ਼ਤੇਦਾਰਾਂ ਨੂੰ ਚਿੱਠੀਆਂ ਪਾ ਪਾ ਸੁਨੇਹੇ ਭੇਜਤੇ ਕਿ ਵਿਆਹ ਅਤੀ ਸਾਦਾ ਹੋ ਰਿਹਾ ਹੈ, ਕਿਰਪਾ ਕਰਕੇ ਵਿਆਹ ਵਿੱਚ ਆਪ ਜੀ ਦੇ ਪਰਿਵਾਰ ਦਾ ਇੱਕੋ ਇੱਕ ਜੀਅ ਆਵੇ, ਯਾਨੀ ਸਿਰਫ ਇੱਕ ਜੀਅ ਆਵੇ। ਕਿਸੇ ਤਰ੍ਹਾਂ ਦਾ ਕੋਈ ਕੱਪੜਾ ਲੀੜਾ ਲਿਆਉਣ ਦੀ ਖੇਚਲ ਨਾ ਕੀਤੀ ਜਾਵੇ, ਨਾ ਹੀ ਇੱਥੋਂ ਲੈ ਕੇ ਜਾਣ ਦੀ ਇੱਛਾ ਅਤੇ ਆਸ ਕੀਤੀ ਜਾਵੇ। ਅੰਤ ਵਿੱਚ ਇਹ ਵੀ ਲਿਖ ਦਿੱਤਾ ਕਿ ਜੇ ਕਿਸੇ ਭਾਈ ਭੈਣ ਨੂੰ ਇਹ ਗੱਲ ਪਸੰਦ ਨਾ ਆਉਂਦੀ ਹੋਵੇ ਤਾਂ ਉਹ ਬੇਸ਼ੱਕ ਵਿਆਹ ਵਿੱਚ ਸ਼ਰੀਕ ਹੋ ਕੇ ਆਪਣਾ ਚਿੱਤ ਭੈੜਾ ਨਾ ਕਰੇ। ਵਿਆਹ ਲਈ ਨਾ ਹੀ ਮੈਂ ਮਠਿਆਈ ਬਣਵਾਈ, ਸਿਰਫ ਇੱਕ ਡੱਬਾ ਸ਼ਹਿਰੋਂ ਮੁੱਲ ਲਿਆਂਦਾ, ਉਹ ਵੀ ਸਹੁਰੇ ਪਰਿਵਾਰ ਵੱਲੋਂ ਬਹੂ ਨਾਲ ਲਿਆਉਣ ਵਾਲੇ ਉਸ ਦੇ ਗੱਡੀ ਵਾਲਿਆਂ ਵਾਸਤੇ। ਮੈਂ ਐਲਾਨ ਕਰ ਦਿੱਤਾ ਕਿ ਬਾਜਰੇ ਦੀ ਰੋਟੀ ਅਤੇ ਸਾਗ ਤੋਂ ਬਿਨਾਂ ਕੁਝ ਹੋਰ ਨਹੀਂ ਚੱਲੂਗਾ। ਸਭ ਨੇ ਮੇਰੀ ਇਸ ਮੂਰਖਤਾ ਅੱਗੇ ਹਥਿਆਰ ਸੁੱਟ ਦਿੱਤੇ। ਜੰਝ ਲਈ ਵੀ ਮੈਂ ਦੋ ਕਾਰਾਂ ਕਿਰਾਏ 'ਤੇ ਕੀਤੀ। ਬਾਅਦ ਵਿੱਚ ਮੈਂ ਇੱਕ ਵੀ ਸੋਚਦਾ ਰਿਹਾ ਕਿ ਇੱਕ ਕਾਰ ਵੀ ਮੈਂ ਵਾਧੂ ਹੀ ਕਰ ਲਈ। ਜੰਝ ਵਿੱਚ ਅਸੀਂ ਕੁੱਲ ਸੱਤ ਜਣੇ ਗਏ। ਚਾਰ ਮੇਰੇ ਦੋਸਤ, ਇੱਕ ਸ਼ਰੀਕੇ ਵਿੱਚੋਂ ਚਾਚਾ, ਇੱਕ ਵਿਚੋਲਾ ਅਤੇ ਸੱਤਵਾਂ ਮੈਂ। ਨਾ ਬਾਪੂ, ਨਾ ਤਾਇਆ, ਨਾ ਭਾਈ। ਮੇਰੇ ਸਹੁਰੇ ਪਰਿਵਾਰ ਨਾਲ ਜੱਦੀ ਸਬੰਧ ਦਾ ਜ਼ਿਲ੍ਹਾ ਬਠਿੰਡੇ ਦੇ ਪਿੰਡ ਦਾਨ ਸਿੰਘ ਵਾਲਾ ਸੀ, ਪਰ ਬਾਅਦ ਵਿੱਚ ਨੌਕਰੀ ਦੇ ਕਾਰਨ ਮੇਰੇ ਸਹੁਰੇ ਨੇ ਬਠਿੰਡੇ ਮਕਾਨ ਖਰੀਦ ਕੇ ਉੱਥੇ ਹੀ ਕਾਫੀ ਚਿਰ ਤੋਂ ਰਹਿਣਾ ਸ਼ੁਰੂ ਕਰ ਦਿੱਤਾ ਸੀ। ਬਠਿੰਡਾ ਮੇਰੇ ਪਿੰਡ ਕਿਸ਼ਨਗੜ੍ਹ ਫਰਵਾਹੀ ਤੋਂ ਸੱਤਰ ਕਿਲੋਮੀਟਰ ਸੀ। ਮੇਰੇ ਵੱਡੇ ਸਾਢੂ ਨੇ ਮੈਨੂੰ ਤਾੜਨਾ ਕੀਤੀ ਕਿ ਅਸੀਂ ਹਰ ਹਾਲਤ ਵਿੱਚ ਸਵੇਰੇ ਅੱਠ ਵਜੇ ਬਠਿੰਡੇ ਪਹੁੰਚ ਜਾਈਏ। ਉਹ ਠੀਕ ਅੱਠ ਵਜੇ ਰਜਿੰਦਰਾ ਕਾਲਜ ਕੋਲ ਸਾਡੇ ਸਵਾਗਤ ਲਈ ਖੜ੍ਹੇ ਹੋਣਗੇ। ਅਸੀਂ ਅੱਠ ਵੱਜਣ ਤੋਂ ਕੋਈ ਪੰਦਰਾਂ ਵੀਹ ਮਿੰਟ ਪਹਿਲਾਂ ਹੀ ਨਿਸ਼ਚਿਤ ਥਾਂ 'ਤੇ ਪਹੁੰਚ ਗਏ, ਪਰ ਸਾਡੇ ਸਵਾਗਤ ਲਈ ਉੱਥੇ ਕੋਈ ਨਹੀਂ ਸੀ। ਕੋਈ ਪੌਣਾ ਘੰਟਾ ਅਸੀਂ ਉੱਥੇ ਖੜ੍ਹੇ ਉਡੀਕਦੇ ਰਹੇ, ਪਰ ਕੋਈ ਨਾ ਪਹੁੰਚਿਆ। ਅਖੀਰ ਵਿਚੋਲੇ ਨੇ ਜਾ ਕੇ ਖ਼ਬਰ ਕੀਤੀ। ਫੇਰ ਸਵਾਗਤ ਕਰਤਾ ਜੁੱਤੀਆਂ ਘਸੀਟਦੇ ਭੱਜੇ ਭੱਜੇ ਆਏ। ਉਹ ਸਾਨੂੰ ਇੱਕ ਨਿੱਕੀ ਜਿਹੀ ਥਾਈ ਯਾਨੀ ਧਰਮਸ਼ਾਲਾ ਵਿੱਚ ਲੈ ਗਏ। ਚਾਹ ਪਾਣੀ ਪੀਣ ਤੋਂ ਬਾਅਦ ਆਨੰਦ ਕਾਰਜ ਲਈ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਵਿੱਚ ਜਾ ਬੈਠੇ। ਜਦੋਂ ਮੈਂ ਮੱਥਾ ਟੇਕ ਕੇ ਗਦੈਲੇ ਉੱਤੇ ਬੈਠਿਆ ਤਾਂ ਬੈਠਣ ਤੋਂ ਬਾਅਦ ਮੈਨੂੰ ਚੇਤਾ ਆਇਆ ਕਿ ਬੈਠਣ ਤੋਂ ਪਹਿਲਾਂ ਮੈਨੂੰ ਆਪਣੇ ਮੰਗਵੇਂ ਕੋਟ ਦਾ ਲਾਇਆ ਬਟਨ ਖੋਲ੍ਹ ਲੈਣਾ ਚਾਹੀਦਾ ਸੀ। ਕੋਟ ਕਾਫੀ ਤੰਗ ਹੋਣ ਕਾਰਨ ਉਸ ਵਿੱਚ ਮੇਰਾ ਢਿੱਡ ਕੱਸਿਆ ਗਿਆ। ਭਾਵੇਂ ਉਹਨਾਂ ਦਿਨਾਂ ਵਿੱਚ ਮੈਂ ਕਾਫੀ ਪਤਲਾ ਸੀ, ਪਰ ਪ੍ਰੋਫੈਸਰ ਸੱਭਰਵਾਲ ਮੇਰੇ ਨਾਲੋਂ ਵੀ ਕਾਗਜ਼ੀ ਪਹਿਲਵਾਨ ਸੀ। ਹੌਲੀ-ਹੌਲੀ ਕਿਸੇ ਬਹਾਨੇ ਕਿਵੇਂ ਨਾ ਕਿਵੇਂ ਬਟਨ ਖੋਲ੍ਹਿਆ ਅਤੇ ਢਿੱਡ ਦੀ ਕਸ ਕਸਾਈ ਦੀ ਮੁਸੀਬਤ ਤੋਂ ਖਹਿੜਾ ਛਡਾਇਆ। ਆਨੰਦ ਕਾਰਜ ਉਂਝ ਤਾਂ ਠੀਕ ਠਾਕ ਹੋ ਗਏ, ਪਰ ਪਤਾ ਨਹੀਂ ਕਿਵੇਂ ਅਰਦਾਸ ਕਰਨ ਵੇਲੇ ਭਾਈ ਜੀ ਤੋਂ ਕਾਕਾ ਅਜਮੇਰ ਸਿੰਘ ਪੁੱਤਰ ਕਾਕਾ ਅਜਮੇਰ ਸਿੰਘ ਸਪੁੱਤਰ ਐਸ ਕੌਰ ਐਸ ਕੌਰ ਸਿੰਘ ਦੀ ਥਾਂ ਕਾਕਾ ਕੌਰ ਕੌਰ ਸਿੰਘ ਸਪੁੱਤਰ ਸਰਦਾਰ ਅਜਮੇਰ ਸਿੰਘ ਕਿਹਾ ਗਿਆ। ਭੁੱਲ ਚੁੱਕ ਦੀ ਇਹ ਸੋਧ ਵੀ ਕਿਸੇ ਭਲੇ ਮਾਨਸ ਨੇ ਕਰਵਾਈ। ਸ਼ੁਕਰ ਹੈ ਮੈਂ ਬਾਪੂ ਜੀ ਨੂੰ ਨਾਲ ਨਹੀਂ ਸੀ ਲੈ ਕੇ ਆਇਆ। ਹੈਂ, ਪਿੱਛੇ ਬੈਠੇ ਮੇਰੇ ਜਾਨੀ ਹੈਂ ਪ੍ਰੋਫੈਸਰ ਮਿੱਤਰਾਂ ਦਾ ਮੁਸਕੜੀਏ ਹਾਸਣ ਹਾਸੇ ਰਹੇ ਸੀਗੇ ਅਤੇ ਕਿੰਨਾ ਚਿਰ ਮੈਨੂੰ ਮਖੌਲ ਕਰ ਕਰਕੇ ਸਵਾਦ ਵੀ ਲੈਂਦੇ ਰਹੇ। ਖੈਰ ਜੀ, ਇਹ ਸਭ ਭੁੱਲ ਚੁੱਕ ਦੇ ਬਾਵਜੂਦ ਮੈਂ ਅਤੇ ਮਨਜੀਤ ਅੱਜ ਤੱਕ ਸਮਾਜ ਵੱਲੋਂ ਪਤੀ ਪਤਨੀ ਦੇ ਤੌਰ 'ਤੇ ਪ੍ਰਵਾਨ ਕੀਤੇ, ਇਕੱਠਿਆਂ ਰਹਿ ਤੁਰੇ ਆ ਰਹੇ ਹਾਂ। ਸਭ ਕੁਝ ਸੁੱਖੀ ਸਾਂਦੀ ਨੇਪਰੇ ਚੜ੍ਹ ਗਿਆ, ਪਰ ਸਾਡੇ ਵਿਦਾ ਹੋਣ ਤੋਂ ਕੁਝ ਚਿਰ ਪਹਿਲਾਂ ਇੱਕ ਝੰਜਟ ਹੋਰ ਖੜ੍ਹਾ ਹੋ ਗਿਆ। ਮੇਰਾ ਵੱਡਾ ਸਾਢੂ ਮੇਰੇ ਕੋਲ ਆ ਕੇ ਕਹਿਣ ਲੱਗਾ, ਕਿਸੇ ਟੈਂਪੂ ਟਰਾਲੀ ਦਾ ਪ੍ਰਬੰਧ ਕਰ। ਮੈਨੂੰ ਗੱਲ ਸਮਝ ਨਾ ਆਈ। ਹੈਰਾਨ ਜਿਹਾ ਹੁੰਦਿਆਂ ਮੈਂ ਪੁੱਛਿਆ, ਕਿਉਂ? ਕਿਉਂ ਕੀ? ਸਮਾਨ ਨਹੀਂ ਲਿਜਾਣਾ ਆਪਣਾ? ਸਾਢੂ ਨੇ ਹਕੀਮੀਆਂ ਲਹਿਜੇ ਵਿੱਚ ਜਵਾਬ ਦਿੱਤਾ। ਮੈਂ ਸਭ ਕੁਝ ਸਮਝ ਗਿਆ ਅਤੇ ਸਖਤ ਤੇ ਗੁਸੈਲ ਲਹਿਜੇ ਵਿੱਚ ਇਨਕਾਰ ਕਰਦਿਆਂ ਕਿਹਾ, ਮੈਂ ਕੋਈ ਸਮਾਨ ਸਮੂਨ ਨਹੀਂ ਲੈ ਕੇ ਜਾਣਾ। ਲੱਖ ਵਾਰੀ ਕਹਿਣ 'ਤੇ ਵੀ ਮੈਂ ਤੁਹਾਡੇ ਦਿਮਾਗ ਵਿੱਚ ਇਹ ਗੱਲ ਨਹੀਂ ਪਾ ਸਕਿਆ। ਹੱਦ ਹੋ ਗਈ ਵੀ ਤੁਹਾਡੇ ਵਾਲੀ। ਪਰ ਸਾਢੂ ਤਾਂ ਵਿਚਾਰਾ ਲੈ ਉਵੇਂ ਸਟੈਂਡ ਲੈ ਰਿਹਾ ਸੀ ਜਿਵੇਂ ਉਹਨੂੰ ਅੰਦਰੋਂ ਸਮਝਾਇਆ ਗਿਆ ਸੀ। ਇਸ ਲਈ ਆਪਣੇ ਸਟੈਂਡ 'ਤੇ ਅੜਿਆ ਰਿਹਾ ਅਤੇ ਬੋਲਿਆ, ਸਮਾਨ ਤਾਂ ਬਾਈ ਤੁਹਾਨੂੰ ਲਿਜਾਣਾ ਪਊ, ਜਦ ਤੁਹਾਡੇ ਵਾਸਤੇ ਹੀ ਬਣਾਇਆ ਹੈਂ। ਬੜਾ ਰੱਫੜ ਖੜ੍ਹਾ ਹੋਇਆ। ਇਹੋ ਜਿਹੇ ਬੰਦਿਆਂ ਨਾਲ ਵਾਹ ਪੈ ਗਿਆ ਅਜਮੇਰ ਸਿਆਂ ਤੇਰਾ। ਵਿਚੋਲੇ ਤਾਏ ਅਮਰ ਸਿੰਘ ਨਾਲ ਗੱਲ ਕੀਤੀ ਤਾਂ ਉਹ ਕਹਿਣ ਲੱਗਾ, ਤੈਨੂੰ ਤਾਂ ਇਹ ਕੁਛ ਨਹੀਂ ਦੇ ਰਹੇ, ਨਾ ਸਾਈਕਲ, ਨਾ ਘੜੀ, ਨਾ ਕੋਈ ਸੂਟ ਬੂਟ, ਨਾ ਘਰ ਦੇ ਕਿਸੇ ਜੀਅ ਨੂੰ ਕੱਪੜਾ ਲੀੜਾ, ਰਿਸ਼ਤੇਦਾਰੀ ਵਾਸਤੇ ਕੋਈ ਚੀਜ਼ ਨਹੀਂ। ਇਹ ਤਾਂ ਕੁੜੀ ਲਈ ਨੇ ਪੰਜ ਛੇ ਬਿਸਤਰੇ ਹੈਂ, ਹੁਣ ਧੀ ਵਾਲੇ ਆਪਣੀ ਧੀ ਨੂੰ ਕੁਛ ਵੀ ਨਾ ਦੇਣ। ਪਰ ਮੈਂ ਆਪਣੀ ਹਿੰਡ ਨਾ ਛੱਡੀ। ਗੁੱਸੇ ਵਿੱਚ ਕਿਹਾ, ਕਿਉਂ ਸਾਡੇ ਘਰੇ ਇਹ ਇਹ ਕੁੜੀ ਵਾਸਤੇ ਬਿਸਤਰੇ ਨਹੀਂ ਮਿਲਣਗੇ? ਹਾਲਾਂਕਿ ਮੈਨੂੰ ਪਤਾ ਸੀ ਵੀ ਜਿਹੋ ਜਿਹੇ ਨਵੇਂ ਨਕੋਰ ਬਿਸਤਰੇ ਸੱਚੀ ਮੁੱਚੀ ਸਾਡੇ ਘਰੇ ਬਾਹਲੇ ਹੀ ਪਏ ਆ। ਵਾਹਵਾ ਰੌਲਾ ਰੱਪਾ ਪੈ ਗਿਆ ਭਾਈ। ਥੋੜ੍ਹੇ ਚਿਰ ਪਿੱਛੋਂ ਮੈਨੂੰ ਅੰਦਰੋਂ ਸੁਨੇਹਾ ਆਇਆ। ਇਹ ਸੁਨੇਹਾ ਮੇਰੀ ਜੀਵਨ ਸਾਥੀ ਮਨਜੀਤ ਦਾ ਸੀ। ਉਹਨੇ ਮੈਨੂੰ ਦੱਸਿਆ, ਇਹਨਾਂ ਬਿਸਤਰਿਆਂ ਨਾਲ ਮੇਰੇ ਘਰਦਿਆਂ ਦਾ ਕੋਈ ਲਾਗਾ ਦੇਗਾ ਨਹੀਂ। ਇਹ ਮੈਂ ਆਪਣੀ ਤਨਖਾਹ ਵਿੱਚੋਂ ਆਪ ਬਣਾਏ ਹਨ। ਇਹ ਮੈਂ ਬੜੀ ਰੀਝ ਨਾਲ ਬਣਾਏ ਹਨ। ਪਲੀਜ਼ ਤੁਸੀਂ ਇਹਨਾਂ ਤੋਂ ਇਨਕਾਰ ਨਾ ਕਰੋ। ਪਹਿਲਾਂ ਤੋਂ ਪਹਿਲਾਂ ਕਈ ਵਾਰੀ ਮਿਲਣ ਕਰਕੇ ਮਨਜੀਤ ਵੱਲ ਮੈਂ ਖਾਸਾ ਖਿੱਚਿਆ ਗਿਆ ਸੀ। ਇਸ ਲਈ ਮੈਂ ਹਥਿਆਰ ਸੁੱਟ ਦਿੱਤੇ। ਬਿਸਤਰਿਆਂ ਵਾਲੀ ਉਹ ਪੇਟੀ ਮੈਨੂੰ ਲਿਆਉਣੀ ਪਈ। ਉਹਨਾਂ ਦਿਨਾਂ ਵਿੱਚ ਮੇਰੇ ਵਿਆਹ ਉੱਤੇ ਕੁੱਲ ਸਾਢੇ ਸੱਤ ਸੌ ਰੁਪਏ ਖਰਚ ਆਏ ਸਨ। ਇਹਨਾਂ ਵਿੱਚ ਵੀ ਮੇਰੇ ਅਨੁਸਾਰ ਮੇਰੇ ਕੋਲੋਂ ਦੋ ਫਜ਼ੂਲ ਖਰਚੀਆਂ ਹੋ ਗਈਆਂ। ਇੱਕ ਤਾਂ ਇੱਕ ਕਾਰ ਵੱਧ ਲੈ ਗਏ ਅਤੇ ਦੂਜੀ ਬਿਸਤਰਿਆਂ ਵਾਲਾ ਸੰਦੂਕ ਲਿਆਉਣ ਵਾਸਤੇ ਕਿਰਾਏ 'ਤੇ ਇੱਕ ਟਰੱਕ ਕਰਨ ਦੀ। ਮੇਰੀ ਮੰਗਣੀ ਅਤੇ ਮੇਰੇ ਵਿਆਹ ਨਾਲ ਜੁੜੀਆਂ ਮੇਰੀਆਂ ਦੋ ਨਮੋਸ਼ੀਆਂ ਜਾਂ ਕਮਜ਼ੋਰੀਆਂ ਅੱਜ ਵੀ ਮੇਰੀ ਜ਼ਮੀਰ ਦੇ ਕਿਸੇ ਕੋਨੇ ਵਿੱਚ ਸਿਰ ਚੁੱਕ ਕੇ ਮੇਰੇ ਸਾਹਮਣੇ ਆ ਖੜੋਂਦੀਆਂ ਹਨ। ਪਹਿਲੀ ਸਿਉਨੇ ਦੀ ਮੋਹਰ ਵਾਪਸ ਨਾ ਕਰ ਸਕਣ ਦੀ ਅਤੇ ਦੂਜੀ ਬਿਸਤਰਿਆਂ ਵਾਲਾ ਸੰਦੂਕ ਲੈ ਕੇ ਆਉਣ ਦੀ। ਪਰ ਫਿਰ ਵੀ ਜਦ ਮੈਂ ਸਮੁੱਚੇ ਤੌਰ 'ਤੇ ਆਪਣੇ ਵਿਆਹ ਦੀਆਂ ਘਟਨਾਵਾਂ ਆਪਣੇ ਮਨ ਵਿੱਚ ਚਿਤਵਦਾ ਹਾਂ, ਚਿਤਾਰਦਾ ਹਾਂ, ਤਾਂ ਮੈਨੂੰ ਇੱਕ ਅਜੀਬ ਜਿਹੀ ਰੂਹਾਨੀਅਤ ਦਾ ਅਹਿਸਾਸ ਹੁੰਦਾ ਹੈ। ਲਓ ਜੀ, ਆਪਣੀ ਕਹਾਣੀ ਮੇਰਾ ਵਿਆਹ ਅਤੇ ਮੰਗਣੀ ਅਜਮੇਰ ਔਲਖ ਦੀ ਲਿਖੀ ਹੋਈ ਖਤਮ ਹੁੰਦੀ ਹੈ। ਕਈ ਵਾਰੀ ਸਾਨੂੰ ਹਾਸਾ ਠੱਠਾ ਵੀ ਕਰਨਾ ਪੈਂਦਾ ਹੈ, ਕਈ ਵਾਰੀ ਅਸੀਂ ਇਮੋਸ਼ਨਲ ਸਟੋਰੀਜ਼ ਵੀ ਸੁਣਾਉਂਦੇ ਹਾਂ, ਲੋਕ ਕਹਾਣੀਆਂ ਵੀ ਸੁਣਾਉਂਦੀ ਰਹਿੰਦੀ ਹਾਂ। ਕਹਾਣੀਆਂ ਲੱਭ ਕੇ ਲਿਆਉਣ ਦਾ ਜ਼ਿੰਮਾ ਮੇਰਾ ਹੈ, ਸੁਣਾਉਣ ਦਾ ਤੁਹਾਨੂੰ, ਅਤੇ ਕਹਾਣੀ ਨੂੰ ਲਾਈਕ ਕਰਨ ਦਾ ਅਤੇ ਸਬਸਕ੍ਰਾਈਬ ਕਰਨ ਦਾ ਜ਼ਿੰਮਾ ਤੁਹਾਡਾ ਹੈ। ਪਸੰਦ ਆਵੇ ਤਾਂ ਸ਼ੇਅਰ ਵੀ ਕਰ ਸਕਦੇ ਹੋ। ਮਿਲਦੇ ਹਾਂ ਹੋਰ ਬਹੁਤ ਸਾਰੀਆਂ ਨਵੀਆਂ ਕਹਾਣੀਆਂ ਦੇ ਨਾਲ, ਤਦ ਤੱਕ ਲਈ ਰੱਬ ਰਾਖਾ। ਉੱਪਰੋਂ ਦੀ ਆਮਦਨ ਤਹਿਸੀਲਦਾਰ ਦੀ ਤਨਖਾਹ ਤੋਂ ਵੀ ਵੱਧ ਸੀ।